ਪਾਣੀ ਬਚਾਓ ਸਤਲੁਜ ਬਚਾਓ 28 ਨਵੰਬਰ ਨੂੰ ਪਿੰਡ ਮੌ ਸਾਹਿਬ ਦਾਣਾ ਮੰਡੀ ਵਿਖੇ ਵਿਸ਼ਾਲ ਮੋਰਚਾ ਲਗਾਇਆ। ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਅਤੇ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ judge.
ਮੈਂ ਕਮਲਜੀਤ ਸਿੰਘ, ਜਨਰਲ ਸਕੱਤਰ, ਭਾਰਤੀ ਕਿਸਾਨ ਕਾਦੀਆਂ, ਜ਼ਿਲ੍ਹਾ ਜਲੰਧਰ। ਅੱਜ ਜੋ ਧਰਨਾ ਮੌ ਸਾਹਿਬ ਦੇ ਵਿੱਚ ਹੀ ਗਿਆਰਾਂ ਨਵੰਬਰ ਤੋਂ ਅਠਾਰਾਂ ਨਵੰਬਰ ਤੋਂ ਚੱਲ ਰਿਹਾ ਜੀ। ਇਹ ਧਰਨਾ ਨਕੋਦਰ ਦੇ ਐਮਐਲਏ ਦੇ ਖਿਲਾਫ ਲੱਗਾ ਹੋਇਆ ਆ। ਮੁੱਦਾ ਇਹ ਆ ਕਿ ਜਿਹੜਾ ਬਿਲਗਾ ਪਿੰਡ ਵਾ, ਉਸ ਪਿੰਡ ਦਾ ਸਾਰਾ ਪਾਣੀ ਸੜਕ ਦੇ ਵਿੱਚ ਪੱਟ ਕੇ, ਅੰਡਰਗਰਾਉਂਡ ਪਾਈਪ ਦੱਬ ਕੇ, ਆਹ ਸਾਡੇ ਗੁਰਦੁਆਰਾ ਮੌ ਸਾਹਿਬ ਹੈਗਾ, ਮਾਤਾ ਗੰਗਾ ਜੀ ਦਾ ਗੁਰਦੁਆਰਾ, ਗੁਰੂ ਅਰਜਨ ਦੇਵ ਮਹਾਰਾਜ ਦਾ ਪਵਿੱਤਰ ਸਥਾਨ ਹੈ ਜੀ। ਇਸ ਗੁਰੂ ਘਰ ਦੇ ਅੱਗੋਂ ਦੀ ਲਿਆ ਕੇ, ਇਹ ਸੜਕ ਦੇ ਕੋਲੋਂ ਲਿਜਾ ਕੇ, ਮੌ ਸਾਹਿਬ ਪਿੰਡ ਦੇ ਵਿੱਚੋਂ ਲਿਜਾ ਕੇ, ਅੱਗੇ ਮੀਆਂਵਾਲ ਪਿੰਡ ਦੇ ਵਿੱਚੋਂ ਲਿਜਾ ਕੇ ਇਹ ਦਰਿਆ ਦੇ ਵਿੱਚ ਪਾਣੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜੋ ਜੋ ਸਾਡੇ ਇਸ ਇਲਾਕੇ ਨੂੰ ਨਹੀਂ ਮਨਜ਼ੂਰ ਹੈ, ਕਿਉਂਕਿ ਇੱਕ ਹਲਕੇ ਦਾ ਪਾਣੀ ਦੂਜੇ ਹਲਕੇ ਦੇ ਕਾਨੂੰਨੀ ਤੌਰ ਤੇ ਨਹੀਂ ਪਾਇਆ ਜਾ ਸਕਦਾ। ਦੂਜੀ ਗੱਲ, ਬਿਲਗਾ ਪਿੰਡ ਦੇ ਆਸ-ਪਾਸ ਚਾਰੇ ਪਾਸੇ ਬਾਰਾਂ ਛੱਪੜ ਹਨ ਜੋ ਵੱਡੇ ਵੱਡੇ ਹਨ। ਉਹਨਾਂ ਨੂੰ ਸਰਕਾਰ ਚੈਨਲਾਈਜ਼ ਕਰਨ ਦੀ ਕਦੇ ਵੀ ਸੋਚ ਨਹੀਂ ਕਰ ਰਹੀ, ਕੋਈ ਸਕੀਮ ਨਹੀਂ ਬਣਾਈ। ਆਹ ਲੋਕਾਂ ਨੂੰ ਸਤਾਉਣ ਦਾ ਕੰਮ ਕਰ ਰਹੀ ਆ, ਧੱਕਾ ਕਰ ਰਹੀ ਆ। ਪਿੰਡ ਦੀ ਪੰਚਾਇਤ ਨੂੰ ਡਰਾਇਆ ਧਮਕਾਇਆ ਜਾ ਰਿਹਾ ਕਿ ਤੁਹਾਨੂੰ ਚੱਕ ਕੇ ਅੰਦਰ ਬੰਦ ਕਰ ਦੇਵਾਂਗੇ, ਤੁਹਾਡੇ ਤੇ ਪਰਚੇ ਕਰ ਦੇਵਾਂਗੇ। ਹੋਰ ਇਸ ਕਰਕੇ ਪਿੰਡ ਮੌ ਸਾਹਿਬ ਤੇ ਮੀਆਂਵਾਲ ਦੀ ਸਪੋਰਟ ਕਰਨ ਵਾਸਤੇ ਸਾਰੀਆਂ ਜਥੇਬੰਦੀਆਂ, ਇਲਾਕੇ ਦੇ ਸਾਰੇ ਜਥੇਬੰਦੀ ਇਕੱਠੀਆਂ ਹੋ ਕੇ ਇੱਥੇ ਧਰਨਾ ਦੇ ਰਹੀਆਂ। ਅੱਜ ਵਿਸ਼ਾਲ ਇਕੱਠ ਕੀਤਾ ਗਿਆ ਹੈ। ਇਸ ਇਕੱਠ ਦੇ ਵਿੱਚ ਸਾਰੀਆਂ ਜਥੇਬੰਦੀਆਂ ਸ਼ਾਮਲ ਹੋਈਆਂ ਕਿ ਇਹ ਪਾਣੀ ਜਿਹੜਾ ਆ ਕਿਸੇ ਵੀ ਹਾਲਤ ਵਿੱਚ ਇੱਧਰੋਂ ਦੀ ਦਰਿਆ ਦੇ ਵਿੱਚ ਨਹੀਂ ਜਾਣ ਦਿੱਤਾ ਜਾਵੇਗਾ ਔਰ ਕਿਸੇ ਵੀ ਹਾਲਤ ਵਿੱਚ ਦਰਿਆ ਦੇ ਵਿੱਚ ਪਾਣੀ ਗੰਦਾ ਨਹੀਂ ਪੈਣ ਦਿੱਤਾ ਜਾਵੇ, ਚਾਹੇ ਕਿਸੇ ਵੀ ਰਸਤੇ ਤੇ ਜਾਣਾ ਚਾਹੁੰਦੇ ਹੋਣ। ਔਰ ਅੱਜ ਸਰਕਾਰ ਨੂੰ ਅਸੀਂ ਇਹ ਅਲਟੀਮੇਟ ਦੇ ਰਹੇ ਹਾਂ ਕਿ ਜੇ ਇਸ ਮੁੱਦੇ ਨੂੰ, ਇਸ ਪ੍ਰੋਜੈਕਟ ਨੂੰ ਜਲਦੀ ਬੰਦ ਨਾ ਕੀਤਾ ਤਾਂ ਅਸੀਂ ਇਸ ਤੋਂ ਬਾਅਦ ਸਾਡਾ ਵੱਡਾ ਐਕਸ਼ਨ ਕਰਨ ਲਈ ਮਜਬੂਰ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਿਆ ਦੇ ਪਾਣੀ ਦੇ ਵਿੱਚ ਮੈਂ ਹੁਣੇ ਪੰਦਰਾਂ ਵੀਹ ਮਿੰਟ ਪਹਿਲਾਂ ਉੱਥੋਂ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਿਸ਼ਪਾਲ ਸਿੰਘ, ਬਲਾਕ ਸੀਨੀਅਰ ਮੀਤ ਪ੍ਰਧਾਨ ਨੂਰਮਹਿਲ।
ਉੱਥੇ ਉਹਨਾਂ ਨੂੰ ਕਿਹਾ ਕੰਮ ਸੀਗਾ, ਉਹ ਕਹਿੰਦੇ ਸਾਡਾ ਤਾਂ ਸਰਵਰ ਚੱਲਦਾ ਨਹੀਂ।
ਇਹ ਜਿਹੜਾ ਇਹ ਅੱਜ ਜਿਹੜਾ ਇਕੱਠ ਹੋ ਰਿਹਾ ਆ, ਇਹ ਬਿਲਗਾ ਸ਼ਹਿਰ, ਜਿਹੜਾ ਬਿਲਗਾ ਸ਼ਹਿਰ ਹੀ ਆ, ਉਹਦੇ ਦਸ ਗਿਆਰਾਂ ਛੱਪੜ, ਉਹਦਾ ਪਾਣੀ ਜਿਹੜਾ ਆ ਉਹ ਮੌ ਸਾਹਿਬ ਗੁਰੂ ਅਰਜਨ ਦੇਵ ਜੀ ਦੀ ਪਵਿੱਤਰ ਛੂ ਛੋਹ ਚਰਨ ਛੋਹ ਦੇ ਵਿੱਚ ਦੀ ਕੱਢ ਕੇ ਜਿਹੜਾ ਪਾਣੀ ਆ, ਇਹ ਮੀਆਂਵਾਲ ਦੀ ਹੋ ਕੇ
ਮੈਂ ਕਿਹਾ ਮੈਂ ਕੱਲ ਵੀ ਆਇਆ ਸੀ, ਕਿਉਂ ਨਹੀਂ ਚੱਲਦਾ? ਕਹਿੰਦੇ ਚੱਲਣਾ ਸਵਾਲ ਇਹਦਾ ਤਾਂ ਇਹ ਨਹੀਂ ਦਿੱਤਾ, ਇਸ ਕਰਕੇ ਇਹਦਾ ਕਨੈਕਸ਼ਨ ਕੱਟ ਦਿੱਤਾ। ਇਹ ਤਾਂ ਹਾਲਾਤ ਨੇ ਸਰਕਾਰਾਂ ਦੇ। ਜਿਹੜਾ ਭਗਵੰਤ ਮਾਨ ਸਟੇਜਾਂ ਤੋਂ ਬੋਲਦਾ ਡਿਜੀਟਲ ਇੰਡੀਆ ਬਣਾਤਾ, ਕਾਹਦਾ ਡਿਜੀਟਲ ਇੰਡੀਆ? ਕਿਉਂਕਿ ਇੱਥੇ ਦੇ ਲੋਕ ਜਿਹੜੇ ਹਮੇਸ਼ਾ ਜਾਗਦੇ ਆ, ਉਹ ਇਹ ਚੀਜ਼ਾਂ ਮੰਚ ਦੇ ਉੱਤੇ ਲਿਆਉਂਦੇ ਆ, ਤਾਂ ਹੀ ਲੋਕਾਂ ਨੂੰ ਪਤਾ ਲੱਗਦਾ, ਤਾਂ ਦਰਿਆ ਦੇ ਵਿੱਚ ਪਾਇਆ ਜਾ ਰਿਹਾ ਆ, ਜੋ ਕਿ ਗੰਦਾ ਪਾਣੀ, ਜਿਸ ਨਾਲ ਕਿ ਪਾਣੀ ਦਾ ਜਿਹੜਾ ਆ ਉਹ ਪੋਲਿਊਸ਼ਨ ਹੋ ਰਿਹਾ। ਇਸ ਕਰਕੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਪਾਣੀ ਆ, ਉੱਥੇ ਬਿਲਗੇ ਦੇ ਖੱਤਿਆਂ ਨੂੰ ਟ੍ਰੀਟਮੈਂਟ ਕਰਕੇ ਖੱਤਿਆਂ ਨੂੰ ਲਾਇਆ ਜਾਵੇ, ਨਾ ਕਿ ਬਿਲਗੇ ਵੱਲੋਂ ਪਾਣੀ ਲਿਆ ਕੇ ਮੌ ਸਾਹਿਬ ਦੀ ਧਰਤੀ ਵਿੱਚ ਹੀ ਹੋ ਕੇ ਦਰਿਆ ਦੇ ਵਿੱਚ ਪਾਇਆ ਜਾਵੇ। ਅਸੀਂ ਇਹਦੀ ਸਖਤ ਨਿੰਦਾ ਵਿੱਚ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ ਕਿ ਇਸ ਜਿਹੜਾ ਇਹ ਕੰਮ ਆ, ਇਸ ਨੂੰ ਤੁਰੰਤ ਰੋਕਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭਾ ਵਿੱਚ ਕਾਨੂੰਨ ਉਹ ਪਾਸ ਕਰ ਰਹੇ ਨੇ ਕਿਉਂਕਿ ਉਹਨਾਂ ਕੋਲ ਮੈਜੋਰਿਟੀ ਹੈ, ਪਰ ਵਿਧਾਨ ਸਭਾ 'ਚ ਕਦੀ ਤੁਸੀਂ ਦੇਖਿਆ ਹੋਣਾ, ਐਸਾ ਨਹੀਂ ਹੋਇਆ ਕਿ ਉਹ ਬਾਨਵੇਂ।
ਯੂਨੀਵਰਸਿਟੀ ਦੇ ਵਿੱਚ ਜੋ ਮੋਰਚਾ ਲੱਗਿਆ ਗਿਆ ਸੀ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ, ਸੋ ਮੰਗਾਂ ਮੰਨ ਲਈਆਂ ਗਈਆਂ, ਉਹ ਮੋਰਚਾ ਜਿੱਤਿਆ ਕਿ ਪੰਜਾਬ ਦੇ ਵਿੱਚ ਜਨਮ ਲੈ ਲੈਂਦੇ ਆ ਪੰਜਾਬੀਆਂ ਦੇ ਘਰਾਂ ਦੇ ਵਿੱਚ। ਸੋ ਉਸ ਦਿਨ ਤੋਂ ਹੀ ਪੰਜਾਬ ਦੀ ਹੋਂਦ ਦੀ ਲੜਾਈ ਸਾਡੇ ਗਲ ਵਿੱਚ ਪੈ ਜਾਂਦੀ ਹੈ।
ਸਰਪੰਚ ਸਾਹਿਬ ਨੂੰ ਹੱਥ ਪਾਉਣ ਦੀ ਕੋਸ਼ਿਸ਼ ਨਾ ਕਰਿਓ। ਜਿਹੜੇ ਹੱਥ ਪਾਉਣਾ ਆਪਣਾ ਸੋਚ ਸਮਝ ਕੇ ਆਵੇ, ਕਿਉਂਕਿ ਇਹ ਜਿਹੜੀ ਲੜਾਈ ਸ਼ੁਰੂ ਕੀਤੀ ਹੈ ਹੱਕ ਦੀ ਤੇ ਸੱਚ ਦੀ ਲੜਾਈ ਆ। ਝੂਠ ਦੀ ਲੜਾਈ ਦੇ ਮਗਰ ਕਦੀ ਜਥੇਬੰਦੀ ਨਹੀਂ ਤੁਰਦੀ। ਸੋ ਇਸ ਕਰਕੇ ਜਿਹੜਾ ਬੀਬੀ ਨਕੋਦਰ ਦੀ ਐਮਐਲਏ ਦੇ ਅੰਦਰ ਹੰਕਾਰ ਭਰਿਆ ਆ ਸੱਤਾ ਦਾ, ਉਹ ਤਾਂ ਇੱਕ ਤਾਂ ਲੱਥ ਜਾਣਾ ਆ। ਦੂਜਾ ਹੰਕਾਰ ਉਹਨੂੰ ਪੈਸੇ ਦਾ ਜਿਹੜਾ ਦਰਿਆ ਚੋਂ ਰੇਤਾ ਵੇਚ ਕੇ ਇਕੱਠਾ ਕੀਤਾ ਆ, ਉਹ ਹੰਕਾਰ ਸਭ ਤੋਂ ਜ਼ਿਆਦਾ ਹੁੰਦਾ ਆ। ਸਾਨੂੰ ਪਤਾ ਹੈ ਬੀਬੀ, ਅਸੀਂ ਨਹੀਂ ਤੇਰੇ ਕੰਮ 'ਚ ਰੁਕਾਵਟ ਕੀਤੀ, ਤੂੰ ਰੇਤਾ ਵੇਚਿਆ, ਤੇਰੀ ਮਸ਼ੀਨ ਉੱਥੇ ਚੱਲਦੀ ਦਰਿਆ ਦੇ ਵਿੱਚ ਅੱਜ ਵੀ ਚੱਲਦੀ, ਕਿਸੇ ਹੋਰ ਦੀ ਮਸ਼ੀਨ ਨਹੀਂ ਚੱਲਣ ਦਿੰਦੇ। ਪਿੰਡ ਜ਼ਰੂਰ ਪੀਤੀ ਕੀਤੀ ਜਾਂਦੀ, ਉੱਥੇ ਦੋ ਚਾਰ ਮਜ਼ਦੂਰ ਬਿਠਾ ਕੇ ਵੀ ਇਹ ਕੰਮ ਕਰਦੇ ਆ, ਪਰ ਨਹੀਂ, ਰੇਤਾ ਮਸ਼ੀਨਾਂ ਦਾ ਹੀ ਭਰਿਆ ਜਾਂਦਾ ਤੇ ਵੱਡੇ ਟਿੱਪਰ ਨਿਕਲਦੇ ਆਉਂਦੇ ਆ। ਦੋ ਹਜ਼ਾਰ ਇੱਕੀ ਦੇ ਵਿੱਚ ਬਘੇਲੇ ਪਿੰਡ ਦੇ ਵਿੱਚ ਲਗਾਤਾਰ ਮੋਰਚਾ ਲਾ ਕੇ ਬੈਠੇ ਗੁਰਚੇਤਨ ਸਿੰਘ ਨੇ, ਸਾਰੇ ਸਾਥੀ ਬੈਠੇ ਆ, ਕਿਰਤੀ ਕਿਸਾਨ ਯੂਨੀਅਨ ਦੇ ਜਮਹੂਰੀ ਕਿਸਾਨ ਸਾਰੇ ਰਲ ਕੇ ਇੱਕ ਅਸੀਂ ਸਾਰੇ ਰਲ ਕੇ ਉੱਥੇ ਮੋਰਚਾ ਲਾਇਆ ਸੀ ਵੀ ਦਰਿਆ ਸੜਕ ਦੇ ਉੱਪਰ ਓਵਰਲੋਡ ਟਿੱਪਰ ਸੀ ਨਹੀਂ ਚੜਨ ਦੇਣਾ, ਨਾ ਚੜਨ ਦਿੱਤਾ ਹੋਵੇ। ਸਾਨੂੰ ਇਹ ਸਰਕਾਰ ਤੋਂ ਉਮੀਦ ਸੀ ਵੀ ਇੱਦਾਂ ਦੀਆਂ ਗੱਲਾਂ ਲਾਗੂ ਕਰੂਗੀ, ਓਵਰਲੋਡ ਟਿੱਪਰ ਨਹੀਂ ਚੱਲੂਗਾ, ਕਿਸੇ ਜਾਨ ਨੂੰ ਖਤਰਾ ਨਹੀਂ ਹੋਊਗਾ, ਪਰ ਨਹੀਂ, ਉਦਾਂ ਦਾ ਉਦਾਂ ਹੀ ਚੱਲਦਾ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਜੀ, ਤੁਸੀਂ ਉਹ ਅਸੀਂ ਸਾਰੀ ਦੁਨੀਆ ਨੂੰ ਰੋਟੀ ਖਵਾ ਸਕਦੇ ਹਾਂ, ਸਬਸਿਡੀ ਤੇ ਬੈਠੇ ਸਾਡੀ ਤੇ ਨਾ ਅੱਜ ਤੱਕ ਨਾ ਕੋਈ ਪਸ਼ੂ ਦੀ ਸਬਸਿਡੀ ਦਿੱਤੀ ਆ। ਜਲੰਧਰ ਦੇ ਵਿੱਚ ਕਾਂਡ ਹੋਇਆ ਪਿਛਲੇ ਦਿਨੀ, ਕੀ ਕਾਰਗੁਜ਼ਾਰੀ ਉੱਥੇ ਪੁਲਿਸ ਦੀ ਸੀਗੀ ਜੇ ਲੋਕ ਇਕੱਠੇ ਨਾ ਹੁੰਦੇ? ਅਸੀਂ ਤਾਂ ਉੱਥੇ ਨਹੀਂ ਗਏ, ਲੋਕੀ ਦੱਸਦੇ ਆ ਗੁਆਂਢੀ। ਉਹ ਜਿਹੜਾ ਏਐਸਆਈ ਡਿਸਮਿਸ ਕੀਤਾ ਵੀ ਉੱਥੇ ਅੰਦਰ ਗਿਆ, ਚਾਹ ਪੀ ਕੇ ਆ ਗਿਆ, ਕਾਰਵਾਈ ਕੀਤੀ ਨਹੀਂ ਕੋਈ, ਤਾਂ ਹੁਣ ਡਿਸਮਿਸ ਕੇ ਘਰ ਬੈਠਾ। ਜੇ ਆਪਣਾ ਪਾਰਟੀ ਦਾ ਭਗਤ ਸਿੰਘ ਤੇਰੀ ਸੋਚ ਤੇ ਮੁੱਖ ਮੰਤਰੀ ਨੇ ਇਹ ਤਾਂ ਆਰਡਰ ਜ਼ਰੂਰ ਕਰਤੇ ਵੀ ਦਫ਼ਤਰਾਂ ਦੇ ਵਿੱਚ ਭਗਤ ਸਿੰਘ ਤੇ ਡਾਕਟਰ ਅੰਬੇਦਕਰ ਦੀ ਫੋਟੋ ਲਾਉਣੀ ਆ। ਸੋ ਇਸ ਕਰਕੇ ਸਰਕਾਰ ਸਾਡੀਆਂ ਨਜ਼ਰਾਂ ਸੌ ਪਰਸੈਂਟ ਫੇਲ ਵਾ। ਅੱਜ ਦਾ ਇਕੱਠ ਕੀਤਾ ਸੀਗਾ ਸਰਕਾਰ ਨੂੰ ਦੱਸਣ ਵਾਸਤੇ ਵੀ ਕੋਈ ਇਕੱਠਾ ਵੱਡਾ ਇਕੱਠ ਕਰਾਂਗੇ ਵੀ ਉਹ ਪੈਪ ਆਪਣੇ ਜਿਹੜੇ ਮੌ ਸਾਹਿਬ ਦੀ ਧਰਤੀ ਤੇ ਰੱਖੇ ਉਹ ਚੱਕ ਕੇ ਲੈ ਜਾਓ, ਨਹੀਂ ਤਾਂ ਅਸੀਂ।
ਸ਼ੁਰੂ ਕਰ ਦੇਵੇ। ਮੈਂ ਸਰਕਾਰ ਸ਼ਬਦ ਨਹੀਂ ਵਰਤ ਰਿਹਾ ਇੱਥੇ, ਕਿਉਂਕਿ ਜੇ ਸਰਕਾਰ ਸ਼ਬਦ ਵਰਤਦੇ ਆ ਤਾਂ ਉਹ ਮੌਜੂਦਾ ਸਰਕਾਰ ਦੀ ਗੱਲ ਆ ਜਾਂਦੀ ਹੈ ਕੱਲੀ। ਧੱਕਾ ਸ਼ਬਦ ਤਾਂ ਵਰਤਦੇ ਆ ਵੀ ਇੱਥੇ ਕਸਰ ਕਿਸੇ ਨੇ ਵੀ ਨਹੀਂ ਛੱਡੀ ਹੋਈ। ਜੇ ਦਾ ਰੇਤੇ ਦਾ ਕੰਮ ਹੈ ਤੇ ਕੰਮ ਹੈ ਕਿਹੜੀ ਪਾਰਟੀ ਦਾ ਨਹੀਂ? ਕਾਂਗਰਸੀਆਂ ਦਾ ਨਹੀਂ ਹੈਗਾ ਕਿ ਅਕਾਲੀਆਂ ਦਾ ਨਹੀਂ ਹੈ? ਝਾੜੂ ਵਾਲਿਆਂ ਦਾ ਕੋਈ ਨਵਾਂ? ਇਹ ਵੀ ਉਹਨਾਂ ਵਿੱਚੋਂ ਹੀ ਆਏ ਹੋਏ ਨੇ, ਉਹਨਾਂ ਤੋਂ ਸਿੱਖੇ ਹੋਏ ਨੇ। ਸਾਰੇ ਰਲ ਕੇ ਕੰਮ ਕਰਦੇ ਨੇ, ਅੱਜ ਵੀ ਇਕੱਠੇ ਆ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਆ ਜਿੰਨੇ ਵੀ ਇੱਕ ਸੌ ਸਤਾਰਾਂ ਚੁਣੇ ਹੋਏ ਆ, ਕੋਈ ਇੱਕ ਤਾਂ ਇਹਨਾਂ ਚ ਅਕਲ ਵਾਲਾ ਮਿਲ ਜਾਵੇ, ਭਾਵੇਂ ਕਿਸੇ ਵੀ ਪਾਰਟੀ ਦਾ ਕੋਈ ਇੱਕ ਤਾਂ ਹੋਵੇ ਜਿਹੜਾ ਪੰਜਾਬ ਦੀ ਗੱਲ ਕਰਨ ਵਾਲਾ ਹੋਵੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਜਿੱਥੇ ਵੀ ਕਿਤੇ ਮੁੱਦੇ ਤੇ ਜਾਈਦਾ, ਜਿੱਥੇ ਵੀ ਕਿਤੇ ਇਕੱਠ ਦੇ ਵਿੱਚ ਜਾਈਦਾ, ਜਿੱਥੇ ਵੀ ਕਿਤੇ ਸੰਘਰਸ਼ ਦੇ ਵਿੱਚ ਜਾਈਦਾ, ਇੱਕੋ ਗੱਲ ਬਾਰ-ਬਾਰ ਸੁਣਨ ਨੂੰ ਮਿਲਦੀ ਆ, ਐਮਐਲਏ ਨਹੀਂ ਹੋਣ ਦਿੰਦਾ, ਐਮਐਲਏ ਨਹੀਂ ਹੋਣ ਦਿੰਦਾ। ਜੇ ਕੋਈ ਮਾੜਾ ਕੰਮ ਹੋ ਰਿਹਾ ਉੱਥੇ ਜਾ ਕੇ ਪਤਾ ਕਰਦੇ ਆ, ਇਹ ਐਮਐਲਏ ਕਰਵਾ ਰਿਹਾ, ਇਹ ਐਮਐਲਏ ਕਰਵਾ ਰਿਹਾ। ਇਹ ਖੁਦਾ ਬਣ ਗਏ ਇਹ ਲੋਕ, ਇਹ ਰੱਬ ਬਣ ਗਏ। ਸਭ ਤੋਂ ਪਰੇ ਦੀ ਕਹਾਣੀ ਹੈ ਨਾ ਲੋਕਾਂ ਦੀ। ਆ ਪੜ੍ਹੇ ਲਿਖੇ ਲੋਕ ਆ ਵਰਦੀਆਂ ਪਾਈ ਖੜੇ ਆ ਇੱਥੇ ਵੀ। ਬਾਈ ਜੀ ਬਾਰ-ਬਾਰ ਇੱਕ ਗੱਲ ਕਰ ਰਹੇ ਸੀ ਵੀ ਇਹ ਕੋਈ ਇੰਟੈਲੀਜੈਂਸੀ ਜਾਂ ਸੀਆਈਡੀ ਦਾ ਹੋਣਾ ਵੀ ਉਹ ਸਾਡਾ ਅੱਗੇ ਸੁਨੇਹਾ ਦੇ ਦੇਵੇ। ਦੇ ਦੀ ਭਾਈ ਸੁਨੇਹਾ, ਵੈਸੇ ਤਾਂ ਲਾਈਵ ਹੀ ਚੱਲਦਾ, ਲੈ ਲਓ ਇੱਥੋਂ ਜਿਹੜਾ ਸੁਨੇਹਾ ਲੈਣਾ। ਅਸੀਂ ਗੰਦੇ ਪਾਣੀ ਪਿੱਛੇ ਲੜਦੇ ਹਾਂ, ਇਹ ਉਹ ਲੋਕ ਨੇ ਜਿਨ੍ਹਾਂ ਨੇ ਤੁਹਾਡੇ ਤਖਤਾਂ ਤੇ ਟੈਂਕ ਚੜਾ। ਟੋਟਲ ਪ੍ਰਸ਼ਾਸਨ, ਟੋਟਲ ਪੜ੍ਹੇ ਲਿਖੇ ਅਫਸਰ ਇਹਨਾਂ ਦੇ ਗੁਲਾਮ ਹੋਏ ਹੋਏ।
ਕੋਈ ਸਿਆਸੀ ਗੱਲ ਕੀਤੀ ਵੀ ਨਹੀਂ। ਸਾਡੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਉੱਥੇ ਪਾਰਟੀ ਨੂੰ ਇਹ ਹਦਾਇਤ ਦਿੱਤੀ ਕਿ ਇੱਥੇ ਗੁਰੂ ਦੇ ਉਸ ਦੇ ਵਿੱਚ ਇਹ ਮੁੱਦਾ ਤੁਹਾਡਾ ਦਾਸ ਡਟ ਕੇ ਉੱਥੇ ਉਠਾਏਗਾ ਔਰ ਤੁਹਾਨੂੰ ਇੰਨੀ ਵਿਸ਼ਵਾਸ ਨਾਲ ਅੱਜ ਇਹ ਕਹਿਣਾ ਚਾਹੁੰਦਾ ਕਿ ਇਹ ਪਾਈਪਲਾਈਨ ਇੱਥੇ ਨਹੀਂ ਪਈ। ਇੰਨਾ ਹੀ ਕਹਿੰਦਾ ਹੋਇਆ, ਦੂਰੋਂ ਆਏ, ਨੇੜੋਂ ਆਏ ਸਾਰਿਆਂ ਦਾ, ਮੇਰੇ ਵਿਧਾਨ ਸਭਾ ਹਲਕਾ 'ਚ ਤੁਸੀਂ ਆਏ ਹੋ, ਆਪਾਂ ਯਾਦ ਰੱਖਦੇ। ਬਹੁਤ ਬਹੁਤ ਤੁਹਾਡਾ ਧੰਨਵਾਦ।
ਸਰਕਾਰ ਨੂੰ ਅੱਜ ਚੁਣੌਤੀ, ਚੈਲੰਜ, ਸਰਕਾਰ ਨੂੰ ਸੁਨੇਹਾ ਭੇਜ ਦਿਓ, ਜਿੱਥੇ ਵੀ ਤੁਸੀਂ ਅੜੀ ਖੜੀ ਹੋ, ਲੋਕਾਂ ਦਾ ਪਲਾਂਟ ਹੁਣ ਬੰਦ ਹੋਊਗਾ ਜਦੋਂ ਤੱਕ ਉੱਥੇ ਪਲਾਂਟ ਦੂਜਾ ਨਹੀਂ ਲੱਗਦਾ ਧੂਏ ਨੂੰ ਸਾਫ਼ ਕਰਨ ਵਾਲਾ। ਸੋ ਇਸ ਵਾਰ ਪਰਾਲੀ ਨੂੰ ਅੱਗ ਲੱਗੀ ਨਹੀਂ ਜ਼ਿਆਦਾ, ਅੱਸੀ ਪਚਾਸੀ ਪਰਸੈਂਟ ਪਰਾਲੀ ਨੂੰ ਅੱਗ ਨਹੀਂ ਲੱਗੀ ਹੈਗੀ। ਉਹ ਵੀ ਰੜਕਦੀ ਹੈ ਕਿਤੇ ਮਾੜੇ ਮੋਟਾ ਕਿਸੇ ਕੋ ਪੰਡ ਡੇਗੀ ਟਰਾਲੀ ਤੋਂ, ਉਹਨੂੰ ਅੱਗ ਲਾਤੀ, ਉਹਦੇ ਵਿੱਚ ਹੀ ਪਰਚੇ ਦਰਜ ਹੋ ਗਏ ਕਈਆਂ ਦੇ ਉੱਤੇ। ਉਹ ਵੀਰੋ, ਜਿੰਨੀ ਜਿੰਨੀ ਤੁਹਾਡੇ ਪਾਸ ਜਥੇਬੰਦੀਆਂ ਨਾਲ ਜੁੜ ਕੇ ਰਿਹਾ ਕਰੋ। ਬਹੁਤੇ ਬੰਦੇ ਇਕੱਲੇ ਇਕੱਲੇ ਰਹਿੰਦੇ, ਕਹਿੰਦੇ ਅਸੀਂ ਕੀ ਲੈਣਾ। ਜੇ ਤੁਹਾਡੇ ਖੇਤ ਦੇ ਵਿੱਚ ਤੁਹਾਡੇ ਖਿਲਾਫ ਪਰਚਾ ਦਰਜ ਦਾ ਕੋਈ ਕਿਸੇ ਪਾਰਟੀ ਨੇ ਨਹੀਂ ਖੜਨਾ, ਖੜਨਾ ਤਾਂ ਜਥੇਬੰਦੀਆਂ ਝੰਡਿਆਂ ਨੇ ਖੜਨਾ ਅੱਗੇ ਉੱਥੇ। ਸਾਥ ਦਿਓ, ਵੱਧ ਤੋਂ ਵੱਧ ਸਾਥ ਦਿਓ, ਜਿੱਦਾਂ ਦਿੱਲੀ ਵਿੱਚ ਸਾਥ ਦਿੱਤਾ ਸੀ, ਜਿੱਦਾਂ ਲਾਡੋਵਾਲ ਦੇ ਮੋਰਚੇ ਤੇ ਆਪਾਂ ਵੱਜ ਕੇ ਬੈਠੇ ਰਹੇ ਹਾਂ। ਸੋ ਇਸ ਕਰਕੇ ਹੋਰ ਬੁਲਾਰਿਆਂ ਨੂੰ ਬੋਲਣਾ, ਅੱਜ ਵੀ ਕਹਿੰਦੇ ਆ ਮੌ ਸਾਹਿਬ ਦੀ ਪੰਚਾਇਤ ਤੇ ਮੀਆਂਵਾਲ ਦੀ ਪੰਚਾਇਤ ਨੂੰ ਵੀ ਅਸੀਂ ਸਾਰੇ ਤੁਹਾਡੇ ਨਾਲ ਖੜੇ ਆ, ਤੁਹਾਡੇ ਤੋਂ ਪਹਿਲਾਂ ਅਸੀਂ ਮੂਹਰੇ ਹੋਵਾਂਗੇ, ਤੁਸੀਂ ਪਿੱਛੇ ਰਹਿਣਾ। ਇਹ ਮੁੱਦਾ ਇਕੱਲੇ ਇੱਕ ਪਿੰਡ ਦਾ ਨਹੀਂ, ਇਹ ਸਾਰੇ ਪੰਜਾਬ ਦਾ ਮੁੱਦਾ ਬਣ ਗਿਆ ਹੈਗਾ। ਇਹਦਾ ਵਿਰੋਧ ਡਟ ਕੇ ਕਰਾਂਗੇ। ਸਰਕਾਰ ਨੂੰ ਨਸੀਹਤ ਦਿੰਦੇ ਹਾਂ ਕਿ ਪਿੰਡ ਦਾ ਪਾਣੀ ਪਿੰਡ ਦੇ ਵਿੱਚ ਹੀ ਚੈਨਲਾਈਜ਼ ਕਰੋ। ਤੁਹਾਡੇ ਪਿੰਡ ਦੇ ਬਿਲਗੇ ਦੇ ਆਸ-ਪਾਸ ਬਾਰਾਂ ਛੱਪੜ ਵਾ ਵੱਡੇ ਵੱਡੇ, ਉਹਨਾਂ ਨੂੰ ਸਾਫ਼ ਕਰੋ, ਉਹਨਾਂ ਤੇ ਪੈਸਾ ਖਰਚੋ, ਉਸ ਪਾਣੀ ਨੂੰ ਖੇਤਾਂ ਨੂੰ ਫਸਲ ਲਾਉਣ ਦੇ ਯੋਗ ਬਣਾਓ, ਨਾ ਕਿ ਇੱਦਾਂ ਦੀਆਂ ਨੀਤੀਆਂ ਗਲਤ ਕਰਕੇ ਇਹਨੂੰ ਤੁਸੀਂ ਲੋਕਾਂ ਦੇ ਮਨ 'ਚ ਫਾੜ ਨਾ ਪਾਉਣ ਦੀ ਕੋਸ਼ਿਸ਼ ਕਰੋ। ਸਾਡੇ ਵਿੱਚ ਇੱਕ ਨੌਜਵਾਨ ਯੋਧਾ ਪਹੁੰਚਿਆ, ਸੇਵਾ ਸਿੰਘ। ਜਦੋਂ ਵੀ ਕਿਤੇ ਮੋਰਚਾ ਲੱਗਦਾ ਹੁੰਦਾ ਤੇ ਭਗਤ।